ਤੇ ਜਦੋਂ ਮਤਲਬ ਘਰੇ ਮੰਮੀ ਕੋਲ ਕੰਮ ਨਹੀਂ ਹੁੰਦਾ, ਫਿਰ ਉਦੋਂ ਸਕੂਲੋਂ ਆਉਣਾ ਪੈਂਦਾ। ਹੋਸਟਲ 'ਚ ਲੱਗੀ ਹਾਂ ਸਰਕਾਰੀ ਗਰਲਸ ਸਕੂਲ, ਉੱਥੇ ਪੜ੍ਹਾਈ ਵੀ ਬੜੀ ਔਖੀ ਹੁੰਦੀ ਹੈ, ਕਾਪੀਆਂ ਪੈਨਾਂ ਦੀ ਮੁਸ਼ਕਿਲ ਆਉਂਦੀ ਹੈ, ਮਤਲਬ ਪੜ੍ਹਾਈ ਦਾ ਖਰਚਾ ਵੀ ਨਹੀਂ ਚੱਕਿਆ ਜਾਂਦਾ। ਆਵਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਨੂੰ ਉਹਨਾਂ ਤੋਂ ਹੀ ਉਮੀਦ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਲੋਕਾਂ ਦੀ ਬਹੁਤ ਮਤਲਬ ਸੇਵਾ ਕਰਦੇ ਆ ਤੇ ਸਾਡੀ ਵੀ ਕੀਤੀ ਜਾਵੇ, ਸਾਡਾ ਇੱਕ ਮਕਾਨ ਬਣਾ।
ਇੱਕ ਵਿਧਵਾ ਔਰਤ ਲਗਾ ਰਹੀ ਹੈ ਮਦਦ ਦੀ ਗੁਹਾਰ। ਪਿੰਡ ਬੂਰਵਾਲਾ ਵਾਸੀ ਜਸਵਿੰਦਰ ਕੌਰ ਦਾ ਮਕਾਨ ਮੀਂਹ ਜ਼ਿਆਦਾ ਪੈਣ ਕਾਰਨ ਮਕਾਨ ਡਿੱਗ ਪਿਆ। ਵਿਧਵਾ ਹੋਣ ਕਾਰਨ ਉਹ ਆਪਣਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਕਰ ਰਹੀ ਹੈ। ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੈ ਅਤੇ ਆਪਣੀ ਬੇਟੀ ਦਾ ਖਰਚਾ ਵੀ ਕੋਲੋਂ ਚੁੱਕਦੀ ਹੈ। ਇਹ ਮਕਾਨ ਡਿੱਗਣ ਨਾਲ ਬਹੁਤ ਪਰੇਸ਼ਾਨੀ ਆ ਰਹੀ ਹੈ। ਉਸ ਕੋਲ ਇਹੀ ਹੀ ਇੱਕ ਕੱਚਾ ਮਕਾਨ ਸੀ, ਜਿਸ ਵਿੱਚ ਉਹ ਰਹਿ ਕੇ ਗੁਜ਼ਾਰਾ ਕਰਦੀ ਸੀ। ਹੁਣ ਉਹ ਅਤੇ ਉਸਦੀ ਬੇਟੀ ਸਮਾਜ ਸੇਵੀਆਂ ਅੱਗੇ ਬੇਨਤੀ ਕਰ ਰਹੀ ਹੈ, ਉਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਤਾਂ ਜੋ ਉਹ ਆਪਣਾ ਜੀਵਨ ਇੱਕ ਛੱਤ ਥੱਲੇ ਬਤੀਤ ਕਰ ਸਕਣ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਬੂਰ ਵਾਲਾ।
ਕੀ ਗੱਲ ਹੋਈ ਹੈ ਆਹ ਤੁਹਾਡਾ ਮਕਾਨ ਡਿੱਗ ਗਿਆ?
ਸਾਡਾ ਮਕਾਨ ਗਿਰ ਗਿਆ, ਉੱਤੋਂ ਪਾਇਆ ਸੀ ਉਹ ਤੇ ਪਾਣੀ ਲੈਂਦਾ ਰਿਹਾ ਤੇ ਕੰਧ ਡਿੱਗ।
ਕਿੰਨੀ ਦੇਰ ਹੋ ਗਈ ਡਿੱਗੇ ਨੂੰ?
ਅੱਜ ਹੀ ਡਿੱਗਿਆ ਸੀ।
ਅੱਛਾ, ਬਾਰਿਸ਼ ਕਰਕੇ ਡਿੱਗਿਆ ਜੀ?
ਹਾਂਜੀ।
ਤੁਹਾਡੇ ਘਰ ਵਾਲੇ ਦਾ ਨਾਮ ਕੀ ਹੈ ਜੀ?
ਪਾਲਾ।
ਉਹ ਕਿੱਥੇ ਨੇ ਜੀ?
ਉਹਦੀ ਡੈਥ ਹੋ।
ਕਿੰਨੀ ਦੇਰ ਹੋ ਗਈ ਡੈਥ ਹੋਈ ਨੂੰ?
ਹੁਣ ਹੋ ਹੀ ਗਏ ਸਾਲ।
ਸਾਲ।
ਤੁਹਾਡਾ ਮਕਾਨ ਡਿੱਗਿਆ ਜੀ, ਇੱਕੋ ਹੀ ਮਕਾਨ ਸੀ ਤੁਹਾਡੇ ਕੋਲ?
ਹਾਂਜੀ, ਇੱਕੋ ਹੀ।
ਕੌਣ ਕੌਣ ਰਹਿੰਦੇ ਇੱਥੇ?
ਅਸੀਂ ਦੋਵੇਂ ਮਾਵਾਂ ਧੀਆਂ, ਕਿ ਉਹ ਸੀ ਡਰਾਈਵਰ।
ਅੱਛਾ, ਹੋਰ ਕੋਈ ਨਹੀਂ, ਤੁਸੀਂ ਦੋਨੋਂ ਹੀ ਹੋ?
ਨਹੀਂ, ਇੱਕ ਗੁੱਡੀਆ ਪਹਿਲਾਂ ਵਿਆਹ ਗਿਆ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿੰਦੇ ਸਾਡੀ ਕੋਈ ਮਦਦ ਕਰੋ, ਸਾਨੂੰ ਕੋਈ ਥੋੜਾ ਜਿਹਾ ਭੁੱਲੜਾ ਪਾ ਦਿਓ ਬਹਿਣ।
ਤੁਹਾਡਾ ਕੋਈ ਮਕਾਨ ਵਗੈਰਾ ਵੀ ਆਇਆ ਸਰਕਾਰ ਵੱਲੋਂ?
ਪਤਾ ਨਹੀਂ ਆਇਆ ਸੀ ਕਿ ਨਹੀਂ, ਡੈਡੀ ਦੀ ਡੈਥ ਹੋ ਗਈ ਸੀ।
ਕੀ ਨਾਮ ਹੈ ਤੁਹਾਡਾ ਬੇਟਾ?
ਰਮਨਦੀਪ ਕੌਰ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
10ਵੀਂ ਕਲਾਸ।
ਕਿੰਨੀ ਉਮਰ ਹੈ ਤੁਹਾਡੀ?
15 ਸਾਲ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
10ਵੀਂ।
ਤੁਹਾਡਾ ਮਕਾਨ ਡਿੱਗਿਆ ਹੈ।
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਤੁਹਾਨੂੰ?
ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਵੀ ਆਈ ਜਾਂਦਾ ਤੇ ਮਤਲਬ ਬਹੁਤ ਜ਼ਿਆਦਾ। ਪਹਿਲਾਂ ਅਸੀਂ ਮਤਲਬ ਧਰਮਸ਼ਾਲਾ 'ਚ ਰਹੇ ਸੀ, ਫਿਰ ਉੱਥੋਂ ਵੀ ਨੀ ਸਾਨੂੰ ਠੀਕ ਲੱਗਿਆ ਤੇ ਨਾ ਕੋਈ ਪਾਣੀ ਦਾ ਪ੍ਰਬੰਧ ਹੈ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡਾ ਕਮਰਾ ਪੈ ਜਾਵੇ ਬਸ ਹੋਰ।
ਇੰਨਾ ਮੌਸਮ ਖਰਾਬ ਹੈ, ਹੁਣ ਕਿਸ ਤਰ੍ਹਾਂ ਇੱਥੇ ਰਹੋਗੇ?
ਹੁਣ ਇੱਕ ਵਾਰੀ ਰਾਤ ਕੱਟਦੇ ਹਾਂ, ਫਿਰ ਨਹੀਂ ਤਾਂ ਦੇਖਦੇ ਹਾਂ ਸਵੇਰੇ।
ਕੋਈ ਤੁਹਾਡੀ ਮਦਦ ਵਾਸਤੇ ਆਇਆ ਹੈ ਅਜੇ ਤੱਕ ਕਿ ਨਹੀਂ?
ਨਹੀਂ, ਹਾਲੇ ਤਾਂ ਕੋਈ ਵੀ ਨਹੀਂ।
ਤੁਸੀਂ ਪੜ੍ਹਨਾ ਹੁੰਦਾ ਹੈ, ਤੁਹਾਨੂੰ ਇਸ ਵਿੱਚ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਫਿਰ?
ਬਹੁਤ ਜ਼ਿਆਦਾ ਆਉਂਦੀ ਹੈ। ਜਦੋਂ ਮਤਲਬ ਘਰੇ ਮੰਮੀ ਕੋਲ ਕੰਮ ਨਹੀਂ ਹੁੰਦਾ, ਫਿਰ ਉਦੋਂ ਸਕੂਲੋਂ ਆਉਣਾ ਪੈਂਦਾ। ਹੋਸਟਲ 'ਚ ਲੱਗੀ ਹਾਂ ਸਰਕਾਰੀ ਗਰਲਸ ਸਕੂਲ, ਉੱਥੇ ਪੜ੍ਹਾਈ ਵੀ ਬੜੀ ਔਖੀ ਹੁੰਦੀ ਹੈ, ਕਾਪੀਆਂ ਪੈੱਨ ਦੀ ਮੁਸ਼ਕਿਲ ਆਉਂਦੀ ਹੈ, ਮਤਲਬ ਪੜ੍ਹਾਈ ਦਾ ਖਰਚਾ ਵੀ ਨਹੀਂ ਚੱਕਿਆ ਜਾਂਦਾ।
ਹੁਣ ਤੁਸੀਂ ਇੱਥੇ ਆਏ ਹੋ, ਲਾਈਟ ਵਗੈਰਾ ਦਾ ਕਿੰਨਾ ਕੁ ਪ੍ਰਬੰਧ ਹੈ ਇੱਥੇ ਤੁਹਾਡੇ?
ਲਾਈਟ ਤਾਂ ਵੈਸੇ ਤਾਂ ਮਤਲਬ ਚੱਲ ਮੀਟਰ ਹੈਗਾ ਏ ਅਤੇ ਲਾ ਲਈ ਦਾ, ਇੱਕ ਸਿਰਫ ਬਲਬ ਲਾਈ ਦਾ, ਪੱਖਾ ਵੀ ਨਹੀਂ ਹੈਗਾ। ਛੱਤ ਵਾਲਾ ਵੀ ਹੈਗਾ ਸੀ, ਉਹ ਵੀ ਖਰਾਬ ਹੋ ਗਿਆ।
ਤੇ
ਜਿੰਨੇ ਵੀ ਸਮਾਜ ਸੇਵਾ ਨੇ, ਉਹ ਸਾਡੀ ਮਦਦ ਕਰਨ ਕਿ ਸਾਡੇ ਕਮਰੇ ਦਾ ਮਤਲਬ ਕੋਈ ਹੱਲ ਕਰਨ ਅਤੇ ਮਤਲਬ ਪਾਇਆ ਜਾਵੇ। ਅਸੀਂ ਤਾਂ ਆਵਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਨੂੰ ਉਹਨਾਂ ਤੋਂ ਹੀ ਉਮੀਦ ਹੈ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਲੋਕਾਂ ਦੀ ਬਹੁਤ ਮਤਲਬ ਸੇਵਾ ਕਰਦੇ ਆ ਅਤੇ ਸਾਡੀ ਵੀ ਕੀਤੀ ਜਾਵੇ, ਸਾਡਾ ਇੱਕ ਮਕਾਨ ਬਣਾ ਕੇ ਦਿੱਤਾ ਜਾਵੇ।